ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕੁੰਵਰ ਵਿਜੇ ਪ੍ਰਤਾਪ ਤੇ ਉਹਦੀ ਬਦਲੀ ਇਹ ਕਹਿ ਕੇ ਇਲੈਕਸ਼ਨ ਕਮਿਸ਼ਨ ਨੇ ਕਰ ਦਿੱਤੀ ਕਿ ਇਹਦੇ ਨਾਲ ਇਲੈਕਸ਼ਨਾਂ ਦੇ ਉੱਤੇ ਪ੍ਰਭਾਵ ਪਊਗਾ। ਡੀਜੀਪੀ ਦੇ ਉੱਤੇ ਤਲਵਾਰ ਲਟਕਦੀ ਸੀ, ਸੁਖਬੀਰ ਸਿੰਘ ਬਾਦਲ ਤੇ ਤਲਵਾਰ ਲਟਕਦੀ ਸੀ, ਪ੍ਰਕਾਸ਼ ਸਿੰਘ ਬਾਦਲ ਤੇ ਤਲਵਾਰ ਲਟਕਦੀ ਸੀ, ਸੌਦੇ ਸਾਧ ਤੇ ਤਲਵਾਰ ਲਟਕਦੀ ਸੀ। ਜਦੋਂ ਇਹ ਰੱਸਾ ਜਿਹੜਾ ਗਲ 'ਚ ਪੈਣਾ ਸੀ ਨਜ਼ਦੀਕ ਆ ਰਿਹਾ ਸੀ ਤੇ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਉਹਨੂੰ ਬਦਲਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, bhai dhian singh mand ਜੋ ਅੱਜ ਤੱਕ ਬਰਗਾੜੀ ਇਨਸਾਫ ਮੋਰਚੇ ਦੀ ਗੱਲ ਕਰਦੇ ਹੋਏ ਸਾਫ਼ ਨਜ਼ਰ ਆਉਂਦੇ ਨੇ ਤੇ ਹੁਣ ਜਦੋਂ ਬਰਗਾੜੀ ਮੋਰਚੇ ਦੇ ਚੱਲਦਿਆਂ ਐਸਆਈਟੀ ਗਠਿਤ ਕੀਤੀ ਗਈ ਸੀ ਤੇ ਉਸ ਐਸਆਈਟੀ ਦੇ ਵਿੱਚੋਂ ਇੱਕ ਇਮਾਨਦਾਰ ਅਫਸਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ, ਤਾਂ bhai dhian singh mand ਇੱਕ ਵਾਰ ਫਿਰ ਧਰਨੇ ਪ੍ਰਦਰਸ਼ਨਾਂ ਤੇ ਉਤਰੇ ਨੇ ਤੇ ਇਸ ਵਾਰ ਵੀ ਉਹਨਾਂ ਨੇ ਰੱਜ ਕੇ ਸੂਬੇ ਦੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ ਲਿਆ ਹੈ ਤੇ ਸਾਫ਼ ਤੌਰ ਦੇ ਉੱਤੇ ਇੱਕੋ ਹੀ ਗੱਲ ਕਹੀ ਅਜੋਕੀ ਸਿਆਸਤ ਨੂੰ ਲੈ ਕੇ ਕਿ ਲੋਕ ਸਭਾ ਚੋਣਾਂ ਹੋਣ ਜਾਂ ਬੇਅਦਬੀਆਂ ਦੇ ਮਾਮਲੇ, ਹਰ ਪਾਸਿਓਂ ਕਿਤੇ ਨਾ ਕਿਤੇ ਝੂਠ, ਫਰੇਬ ਅਤੇ ਭ੍ਰਸ਼ਟਾਚਾਰ ਦੀ ਹੀ ਆਵਾਜ਼ ਆਉਂਦੀ ਹੈ ਤੇ ਇਹ ਧੋਖੇਧੜੀ ਅਤੇ ਭ੍ਰਸ਼ਟਾਚਾਰ ਸਭ ਤੋਂ ਵੱਧ ਅਗਰ ਪੰਜਾਬ ਦੇ ਵਿੱਚ ਕਿਸੇ ਨੇ ਫੈਲਾਇਆ ਹੈ ਤਾਂ ਉਹ ਰਵਾਇਤੀ ਪਾਰਟੀਆਂ ਨੇ ਫੈਲਾਇਆ ਹੈ। ਤੇ ਜਿੱਥੇ ਤੱਕ ਰਹੀ ਕੁੰਵਰ ਵਿਜੇ ਪ੍ਰਤਾਪ ਦੀ ਗੱਲ, ਉਸ ਦੇ ਬਾਰੇ ਕੀ ਕੁਝ ਕਿਹਾ ਧਿਆਨ ਸਿੰਘ ਮੰਡ ਨੇ, ਤੁਸੀਂ ਆਪ ਸੁਣੋ।
ਕਾਂਗਰਸ ਤੇ ਬਾਦਲ ਦਲੀਏ ਤੇ ਫਿਰ ਇਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਨਹੀਂ ਸੀ ਖਰਾਬ ਹੋਣਾ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਸੀ, ਨਾ ਇੰਨਾ ਚਿਰ ਦੋਸ਼ੀ ਬਾਹਰ ਰਹਿਣੇ ਸੀ, ਨਾ ਸਿੰਘ ਸ਼ਹੀਦ ਹੁੰਦੇ, ਨਾ ਕੋਈ ਇਸ ਤਰ੍ਹਾਂ ਦੀ ਬੇਇਨਸਾਫੀ ਹੁੰਦੀ। ਇਹ ਬਰਗਾੜੀ ਮੋਰਚੇ ਵੱਲੋਂ ਉਮੀਦਵਾਰ ਖੜੇ ਕੀਤੇ ਆ ਤੇ ਕੁਝ ਅਸੀਂ ਹੋਰ ਵੀ ਕਰ ਸਕਦੇ ਆ, ਪਰ ਇਹ ਸਿੱਖ ਸੰਗਤਾਂ, ਇਹ ਪੰਜਾਬ ਦੇ ਲੋਕ ਫੈਸਲਾ ਕਰਨਗੇ। ਜਿਵੇਂ ਨਿਰਪੱਖਤਾ ਦੇ ਨਾਲ ਕਾਫਲੇ ਹਿੰਦੂਆਂ ਦੇ, ਮੁਸਲਮਾਨਾਂ ਦੇ, ਸਿੱਖਾਂ ਦੇ ਬਰਗਾੜੀ ਗਏ ਸੀ ਇਨਸਾਫ ਲੈਣ ਵਾਸਤੇ, ਅੱਜ ਪੰਜਾਬ ਨੂੰ ਵੀ ਇਨਸਾਫ ਦੀ ਲੋੜ ਆ। ਪੰਜਾਬ ਦੇ ਲੋਕ ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਨੇ ਤੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਬੈਠ ਕੇ ਸੁਹਿਰਦਤਾ ਦੇ ਨਾਲ ਸੋਚਣਾ ਪਊਗਾ ਕਿ ਅਸੀਂ ਪੰਜਾਬ ਦਾ ਭਵਿੱਖ ਕਿਹੋ ਜਿਹਾ ਚਾਹੁੰਦੇ ਹਾਂ, ਚੋਰਾਂ ਦੇ ਹੱਥ ਵਿੱਚ ਦੇਣਾ ਚਾਹੁੰਦੇ ਹਾਂ, ਡਾਕੂਆਂ ਦੇ ਹੱਥ ਵਿੱਚ ਦੇਣਾ ਚਾਹੁੰਦੇ ਹਾਂ, ਜਾਂ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ ਜਿਹੜੇ ਉੱਥੇ ਜਾ ਕੇ ਸਾਡੀ ਆਵਾਜ਼ ਨੂੰ ਉਠਾਉਣ। ਅੱਜ ਤੱਕ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਨੇ ਪੰਜਾਬ ਦੇ ਦੁੱਖਾਂ ਦੀ ਆਵਾਜ਼ ਨੂੰ ਉਸ ਢੰਗ ਦੇ ਨਾਲ ਸਿਮਰਨਜੀਤ ਸਿੰਘ ਮਾਨ ਤੋਂ ਬਗੈਰ ਕਿਸੇ ਨੇ ਨਹੀਂ ਪੇਸ਼ ਕੀਤਾ ਜਿਹੜਾ ਪੇਸ਼ ਕਰਨਾ ਚਾਹੀਦਾ ਸੀ। ਸੋ ਇਸ ਕਰਕੇ ਇਹ ਇੱਕ ਬੜੀ ਵੱਡੀ ਪਦਵੀ ਹੈ, ਬੜੀ ਵੱਡੀ ਉੱਚੀ ਇਹ ਚੋਣ ਹੈ, ਪਰ ਪੰਜਾਬੀ ਨੂੰ ਚੰਗੀ ਤਰ੍ਹਾਂ ਸੋਚਣਾ ਚਾਹੀਦਾ ਤਾਂ ਕਿ ਹਰ ਇੱਕ ਨੂੰ ਰੋਜੀ ਰੋਟੀ, ਉਹਦਾ ਰੁਜ਼ਗਾਰ, ਉਹਦਾ ਪ੍ਰਬੰਧ, ਉਹਨੂੰ ਸੁਰੱਖਿਆ, ਸਾਰਾ ਕੁਝ ਉਹਨੂੰ ਮਿਲ ਸਕੇ, ਤਾਂ ਕਿ ਇਹ ਜਿਹੜੀ ਚੋਣ ਹੈ ਇਹ ਨਿਰਪੱਖਤਾ ਦੇ ਨਾਲ ਜਿਹੜੀ ਉਹ ਹੋ ਸਕੇ।
ਮਤਲਬ ਤੁਸੀਂ ਵੀ
ਇਹਦੇ ਮੁਤਾਬਕ ਅਸੀਂ ਤੁਹਾਨੂੰ ਦੱਸਾਂਗੇ, ਪਰ ਬਰਗਾੜੀ ਮੋਰਚੇ ਵੱਲੋਂ ਉਮੀਦਵਾਰ ਖੜੇ ਕੀਤੇ ਹੋਏ ਨੇ, ਸੋ ਇਸ ਕਰਕੇ ਸਾਰੀ ਸੰਗਤ ਨੂੰ ਪਤਾ ਹੈ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ 6.5 ਮਹੀਨੇ ਬਰਗਾੜੀ ਦਾ ਮੋਰਚਾ ਲੱਗਿਆ ਤੇ ਉਸ ਤੋਂ ਬਾਅਦ ਸੰਗਤ ਦੇ ਪ੍ਰੈਸ਼ਰ ਦੇ ਨਾਲ ਇੱਕ ਸਿੱਟ ਬਣੀ ਸੀ। ਉਹ ਸਿੱਟ ਦੇ ਵਿੱਚ 5 ਮੈਂਬਰ ਸੀ ਔਰ ਉਹ ਸਿੱਟ ਨੇ ਕੁਝ ਕੰਮ ਇਸ ਤਰੀਕੇ ਨਾਲ ਕੀਤੇ ਕਿ ਜਿਹਦੇ ਨਾਲ ਸਾਰੀ ਸਿੱਖ ਸੰਗਤ ਨੂੰ, ਸਿੱਖ ਪੰਥ ਨੂੰ ਵਿਸ਼ਵਾਸ ਬੱਝਿਆ ਕਿ ਸਾਡੇ ਜਿਹੜੇ ਜ਼ਖਮ ਨੇ ਉਹਨਾਂ ਦੇ ਉੱਤੇ ਮਲਮ ਲੱਗੂਗੀ। ਜਦੋਂ ਇਹ ਸਾਰਾ ਕੁਝ ਕਾਰਵਾਈ ਠੀਕ ਹੋਣ ਲੱਗੀ, ਜਿਹੜੇ ਦੋਸ਼ੀ ਸੀ ਜਾਂ ਜਿਹੜੀਆਂ ਸਰਕਾਰਾਂ ਨਾਲ ਰਲੀਆਂ ਸੀ, ਪੰਜਾਬ ਸੈਂਟਰ ਸਰਕਾਰ ਜਿਹੜੀ, ਉਹਨਾਂ ਸਾਰਿਆਂ ਨੇ ਵਿਦ ਪਲਾਨ ਜਿਹੜਾ ਇੱਕ ਇਮਾਨਦਾਰ ਵਫਾਦਾਰ ਜਿਹੜਾ ਆਪਣੇ ਫਰਜ਼ ਨੂੰ ਸਮਝਦਾ ਸੀ ਆਫੀਸਰ ਕੁੰਵਰ ਵਿਜੇ ਪ੍ਰਤਾਪ, ਤੇ ਉਹਦੀ ਬਦਲੀ ਇਹ ਕਹਿ ਕੇ ਇਲੈਕਸ਼ਨ ਕਮਿਸ਼ਨ ਨੇ ਕਰ ਦਿੱਤੀ ਕਿ ਇਹਦੇ ਨਾਲ ਇਲੈਕਸ਼ਨਾਂ ਦੇ ਉੱਤੇ ਪ੍ਰਭਾਵ ਪਊਗਾ, ਜਦੋਂ ਕਿ ਇਹ ਗੱਲ ਬਿਲਕੁਲ ਵੀ ਠੀਕ ਨਹੀਂ।
ਸੰਧੂ ਸਾਹਿਬ, ਥੋੜੀ ਆਈਡੀ ਨੀਚੇ ਕਰੋ, ਆਈਡੀ ਨੀਚੇ।
ਇਹ ਕਿਸੇ ਵੀ ਖਾਤੇ ਦੇ ਵਿੱਚ ਇਹ ਗੱਲ ਨਹੀਂ ਪੈਂਦੀ। ਜਿਹੜੀ ਜਾਂਚ ਚੱਲਦੀ ਹੋਵੇ ਪਹਿਲਾਂ, ਉਹਦੇ ਉੱਤੇ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਇਹ ਗਿਣੀ ਮਿਥੀ ਇੱਕ ਸਾਜ਼ਿਸ਼ ਦੇ ਅਧੀਨ ਉਹਨੂੰ ਬਦਲਿਆ ਗਿਆ ਹੈ ਕਿ ਜਿਹੜੀ ਜਾਂਚ ਬਿਲਕੁਲ ਆਪਣੇ ਟਿਕਾਣੇ ਵੱਲ ਜਾ ਰਹੀ ਹੈ, ਉਹਨੂੰ ਪ੍ਰਭਾਵਿਤ ਕਰਨ ਵਾਸਤੇ, ਉਹਨੂੰ ਰੋਕਣ ਵਾਸਤੇ, ਕਿਉਂਕਿ ਐਸਐਸਪੀ ਫੜਿਆ ਗਿਆ, ਆਈਜੀ ਫੜਿਆ ਗਿਆ ਤੇ ਹੁਣ ਡੀਜੀਪੀ ਦੇ ਉੱਤੇ ਤਲਵਾਰ ਲਟਕਦੀ ਸੀ, ਸੁਖਬੀਰ ਸਿੰਘ ਬਾਦਲ ਤੇ ਤਲਵਾਰ ਲਟਕਦੀ ਸੀ, ਪ੍ਰਕਾਸ਼ ਸਿੰਘ ਬਾਦਲ ਤੇ ਤਲਵਾਰ ਲਟਕਦੀ ਸੀ, ਸੌਦੇ ਸਾਧ ਤੇ ਤਲਵਾਰ ਲਟਕਦੀ ਸੀ। ਜਦੋਂ ਇਹ ਰੱਸਾ ਜਿਹੜਾ ਗਲ 'ਚ ਪੈਣਾ ਸੀ ਨਜ਼ਦੀਕ ਆ ਰਿਹਾ ਸੀ ਤੇ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਉਹਨੂੰ ਬਦਲਿਆ ਗਿਆ ਤੇ ਪੂਰਾ ਪੰਥ, ਪੂਰੀ ਕੌਮ ਇਸ ਗੱਲ ਦੀ ਜਿੱਥੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ, ਉੱਥੇ ਅਸੀਂ ਇਹ ਵੀ ਕਵਾਂਗੇ ਕਿ ਅਸੀਂ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਕੀ ਫੈਸਲਾ ਲਿੱਤਾ ਗਿਆ ਜੀ?
ਦੂਸਰਾ ਇੱਕ ਮੁੱਦਾ ਹੋਰ ਉੱਠਿਆ ਕਿ ਜਿਹੜੀ ਸਾਡੀ ਵਿਰਾਸਤ ਆ, ਜਿਹੜਾ ਸਾਡੇ ਧਰਮ ਦੇ ਮੁਤਾਬਕ ਜਿਹੜੀਆਂ ਸਾਡੀਆਂ ਪੁਰਾਤਨ ਵਿਰਾਸਤ ਦੀਆਂ ਇਮਾਰਤਾਂ ਨੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਦਲ ਪਰਿਵਾਰ ਦੇ ਕਹਿਣ ਦੇ ਉੱਤੇ ਜਿਹੜੀਆਂ ਬਿਲਕੁਲ ਠੀਕ ਠਾਕ ਸੀ, ਉਹਨਾਂ ਨੂੰ ਤੋੜਿਆ ਗਿਆ, ਉਹ ਵੀ ਰਾਤ ਨੂੰ ਚੋਰਾਂ ਦੇ ਵਾਂਗ। ਇਹ ਇੱਕ ਬਹੁਤ ਵੱਡਾ ਹਮਲਾ ਸਾਡੇ ਤੇ ਸੀ ਤੇ ਅਸੀਂ ਇਹ ਜਿਹੜਾ ਇਹਦੇ ਪਿੱਛੇ ਕਿਹਦਾ ਹੱਥ ਆ, ਕਿਹਨੇ ਆਰਡਰ ਦਿੱਤੇ, ਕਿਹਨੇ ਕੀ ਕੀਤਾ, ਇਹਨੂੰ ਅਸੀਂ ਨੰਗਾ ਕਰਨਾ ਚਾਹੁੰਦੇ ਹਾਂ। ਉੱਥੇ ਇੱਕ ਲਗਾਤਾਰ ਧਰਨਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਚੱਲ ਰਿਹਾ। ਸੋ ਮੈਂ ਅੱਜ ਪੂਰੀ ਸਿੱਖ ਕੌਮ ਨੂੰ ਇਹ ਵੀ ਅਪੀਲ ਕਰੂੰਗਾ ਕਿ ਸਾਰੀ ਸੰਗਤ ਉੱਥੇ ਵੱਧ ਤੋਂ ਵੱਧ ਹਾਜ਼ਰੀ ਭਰੇ, ਕਿਉਂਕਿ ਅਸੀਂ ਉਹਦਾ ਇਨਸਾਫ ਚਾਹੁੰਦੇ ਹਾਂ, ਅਸੀਂ ਉਹਨੂੰ ਠੀਕ ਕਰਨਾ ਚਾਹੁੰਦੇ ਹਾਂ। ਇਸ ਕਰਕੇ ਸਾਨੂੰ ਧਰਨੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਹੁਣ ਅਗਲਾ ਸਾਡਾ ਪ੍ਰੋਗਰਾਮ ਇਹ ਹੈ ਕਿ ਇਹ ਜਿਹੜੇ ਦੋ ਮੁੱਦੇ ਨੇ, ਇਹਨਾਂ ਦੇ ਉੱਤੇ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਹਾਂ ਤੇ ਬਿਲਕੁਲ ਅਸੀਂ ਇਹ ਪੂਰੀ ਉਸ ਢੰਗ ਨਾਲ ਲੜਾਈ ਲੜਾਂਗੇ ਕਿ ਅਸੀਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚੀਏ। ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਨੂੰ ਮੁੱਖ ਰੱਖ ਕੇ ਅਸੀਂ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ ਸਾਰੇ ਅਸੀਂ 20 ਤਰੀਕ ਨੂੰ ਚੰਡੀਗੜ੍ਹ ਇਲੈਕਸ਼ਨ ਦਫ਼ਤਰ ਦੇ ਅੱਗੇ ਅਸੀਂ ਦੇਣ ਜਾ ਰਹੇ ਹਾਂ ਧਰਨਾ। ਉੱਥੇ ਅਸੀਂ ਧਰਨਾ ਦੇਵਾਂਗੇ। ਅਗਰ ਫਿਰ ਵੀ ਸਰਕਾਰ ਦੇ, ਸੈਂਟਰ ਦੇ ਏਜੰਸੀਆਂ ਦੇ ਕੰਨ ਨਾ ਖੁੱਲੇ ਤੇ ਫਿਰ ਇੱਕ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡਾ ਮਾਰਚ ਕੱਢਾਂਗੇ ਕਿ ਜਿਹੜਾ ਫੜ ਕੇ ਪੂਰੇ ਦੇ ਪੂਰੇ ਸਿਸਟਮ ਨੂੰ ਹਿਲਾ ਕੇ ਰੱਖ ਦਊਗਾ, ਕਿਉਂਕਿ ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਨਾ। ਉਹਦਾ ਹੀ ਸਮਾਂ ਸਥਾਨ ਜਿਹੜਾ ਉਹ ਬਾਅਦ ਚ ਦੱਸਾਂਗੇ, ਪਰ ਅਸੀਂ 20 ਤਰੀਕ ਨੂੰ ਜਾ ਰਹੇ ਹਾਂ ਚੰਡੀਗੜ੍ਹ। ਉੱਥੇ ਜਾ ਕੇ ਅਸੀਂ ਇਹ ਜਿਹੜਾ ਧਰਨਾ ਦੇ ਕੇ ਅਸੀਂ ਆਪਦਾ ਰੋਸ ਪ੍ਰਗਟ ਕਰਨਾ ਹੈ, ਕਿਉਂਕਿ ਇੱਥੇ ਬਹੁਤ ਧੱਕਾ ਹੋ ਰਿਹਾ ਸਾਡੇ ਨਾਲ। ਜਿਵੇਂ ਕਾਨੂੰਨ ਦੇ ਮੁਤਾਬਕ ਹਰ 5 ਸਾਲ ਦੇ ਬਾਅਦ ਵਿਧਾਨ ਸਭਾ ਬਦਲੀ ਜਾਂਦੀ ਹੈ, ਹਰ 5 ਸਾਲ ਦੇ ਬਾਅਦ ਪਾਰਲੀਮੈਂਟ ਬਦਲਿਆ ਜਾਂਦਾ ਹੈ, ਪਰ ਜਿਹੜਾ ਸਿੱਖਾਂ ਦਾ ਮਿਨੀ ਪਾਰਲੀਮੈਂਟ ਆ, ਉਹਦਾ ਕਿਸੇ ਨੂੰ ਫਿਕਰ ਨਹੀਂ। ਉਹ 3 ਸਾਲ ਤੋਂ ਵੀ ਵੱਧ ਸਮਾਂ ਜਿਹੜਾ ਉੱਪਰ ਹੋ ਗਿਆ। ਇੱਕ ਪਾਸੇ ਇੰਡੀਆ ਨੂੰ, ਭਾਰਤ ਨੂੰ ਸਭ ਤੋਂ ਵੱਡਾ ਜਮਹੂਰੀਅਤ ਦਾ ਦੇਸ਼ ਕਿਹਾ ਜਾਂਦਾ ਹੈ, ਪਰ ਅੱਜ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇੱਥੇ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ। ਉਹਦੇ ਵਾਸਤੇ ਵੀ ਅਸੀਂ ਜਦੋਜਹਿਦ ਕਰਨੀ ਹੈ। ਅਸੀਂ ਬਾਹਰਲੇ ਜਿਹੜੇ ਸਿੱਖ ਨੇ, ਜਿਹੜੇ ਸਿੱਖ ਕਮਿਊਨਿਟੀ ਸਾਡੀ ਬੈਠੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਮੈਂ ਅੱਜ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਹੈ ਕਿ ਭਾਈ ਸਾਰੇ ਜਾਣੇ, ਸਾਰੇ ਇਕੱਠੇ ਹੋ ਕੇ ਸਿੱਖ ਮਤੇ ਪਾ ਕੇ ਸਾਰੇ ਸਰਕਾਰਾਂ ਦੇ ਕੋਲ ਜਾ ਕੇ ਉੱਥੇ ਇਹ ਜਿਹੜੀ ਐਸਜੀਪੀਸੀ ਹੈ, ਇਹਦੀ ਚੋਣ ਦੀ ਜਿਹੜੀ ਮੰਗ ਉਹ ਕਰਨੀ ਚਾਹੀਦੀ ਆ, ਤਾਂ ਕਿ ਬਾਹਰਲੇ ਦੇਸ਼ਾਂ ਦਾ ਜਦੋਂ ਪ੍ਰੈਸ਼ਰ ਪਊਗਾ, ਇਸ ਜਿਹੜਾ ਜਮਹੂਰੀਅਤ ਆ, ਅਖੌਤੀ ਜਮਹੂਰੀਅਤ ਦੇਸ਼ ਆ, ਤੇ ਫਿਰ ਜਿਹੜਾ ਸਾਡਾ ਹੱਕ ਆ, ਜਿਹੜੀ ਚੋਣ 5 ਸਾਲਾਂ ਬਾਅਦ ਹੋਣੀ ਚਾਹੀਦੀ ਆ, ਉਹ ਫਿਰ ਸਾਨੂੰ ਜਿਹੜਾ ਹੱਕ ਮਿਲੂਗਾ। ਤੇ ਫਿਰ ਅਸੀਂ ਉਹ ਮਾਰ ਪੈਂਦੀ ਆ, ਜਿਵੇਂ ਕਦੀ ਡਿਊਟੀ ਢਾਤੀ, ਕਦੀ ਕੁਛ ਕਰਤਾ, ਕਦੀ ਡਾਂਗ ਚਲਾਤੀ, ਕਦੀ ਕੁਛ ਚਲਾਤਾ। ਇਹ ਸਾਰਾ ਕੁਛ ਸਾਫ਼ ਸੁਥਰੇ ਜਿਹੜੇ ਸਿੱਖ ਨੇ, ਧਰਮੀ ਜਿਹੜੇ ਸਿੱਖ ਨੇ, ਉਹਨਾਂ ਦੇ ਹਵਾਲੇ ਹੋਊਗੀ ਤੇ ਫਿਰ ਪੰਥ ਦੀ ਜਿਹੜੀ ਉਹ ਚੜ੍ਹਦੀ ਕਲਾ ਹੋਊਗੀ।
ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਤਬਾਦਲੇ ਹੈ ਕਿ ਇਲੈਕਸ਼ਨ ਚੋਣ ਜਾਬਤਾ।
ਜਿਹੜਾ ਸਹੀ ਕੰਮ ਕਰ ਰਿਹਾ ਉਹਦਾ ਹੀ ਦੁੱਖ ਆ।
ਜਿਹੜੇ ਉਹਨਾਂ ਦੇ ਨਾਲ ਸਹਿਮਤ ਹੋ ਕੇ ਚੱਲ ਰਹੇ ਨੇ, ਉਹਨਾਂ ਦਾ ਬਾਦਲ ਨੂੰ ਨਹੀਂ ਦੁੱਖ ਹੈ।
ਬਾਕੀ ਤੁਸੀਂ ਕਹਿੰਦੇ ਹੋ ਵੀ ਚਾਰੇ ਮੈਂਬਰ।
ਤੇ ਮੈਂ ਕਹਿੰਦਾ ਹੈ ਕਿ ਮੈਂ ਉਹ ਨਹੀਂ ਗੱਲ ਕਹਿਣੀ ਚਾਹੁੰਦਾ, ਪਰ ਇਹ ਜਿਹੜੀ ਸਿੱਟ ਦੀ ਜਾਂਚ ਨੂੰ ਨਾ ਪ੍ਰਭਾਵਿਤ ਕੀਤਾ ਜਾ ਰਿਹਾ। ਇਹ ਜਾਂਚ ਜਿਹੜੀ ਹੈ, ਇਹ ਸਹੀ ਢੰਗ ਨਾਲ ਚੱਲਣ ਦੇਣੀ ਚਾਹੀਦੀ ਹੈ। ਤੇ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ, ਮੈਂ ਕਹਿ ਰਿਹਾ, ਇਹਨੂੰ ਵੀ ਹੁਣ ਆਪਣੀ ਅਣਖ ਇੱਜ਼ਤ ਦਾ ਸਵਾਲ ਸਮਝਣਾ ਚਾਹੀਦਾ, ਕਿਉਂਕਿ ਜਿਹੜੀ ਸਿੱਟ ਆ ਇਹ ਸਰਕਾਰ ਨੇ ਵਿਧਾਨ ਸਭਾ 'ਚ ਬਣਾਈ ਹੈ, ਐਵੇਂ ਨਹੀਂ ਬਣੀ ਹੈ। ਅੱਜ ਉਹਨਾਂ ਨੂੰ ਵੀ ਚੈਲੰਜ ਆ, ਉਹ ਕਿੱਥੇ ਖੜਦੇ ਨੇ ਉਹ ਵੀ ਦੱਸਣ ਕਿ ਅੱਜ ਅਮਰਿੰਦਰ ਸਿੰਘ ਦੀ ਸਰਕਾਰ ਚੱਲਦਿਆਂ ਕਿ ਅੱਜ ਪ੍ਰਕਾਸ਼ ਸਿੰਘ ਬਾਦਲ ਭਾਰੀ ਹੈ। ਇਹ ਸਾਬਤ ਹੋ ਰਿਹਾ ਕਿ ਸਰਕਾਰ ਨਾਂ ਦੀ ਇੱਥੇ ਕੋਈ ਵੀ ਚੀਜ਼ ਨਹੀਂ। ਅੱਜ ਵੀ ਪੰਜਾਬ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ ਜੋ ਕੁਛ ਅੱਜ ਚੱਲ ਰਿਹਾ ਹੈ, ਉਹ ਸੈਂਟਰ ਦੇ ਚਹੇਤੇ ਪ੍ਰਕਾਸ਼ ਸਿੰਘ ਬਾਦਲ ਦਾ ਹੀ ਚੱਲ ਰਿਹਾ ਹੈ। ਸਾਰੇ ਲੋਕ ਇਹ ਮਹਿਸੂਸ ਕਰ ਰਹੇ।
ਸਿੰਘ ਸਾਹਿਬ, ਤੁਸੀਂ ਪੰਥ ਅਪੀਲ ਕਰੋਗੇ ਕੋਈ?
ਮੈਂ ਕਹਿੰਦਾ ਕਿ ਜਿਹੜੇ ਬੰਦੇ ਨੇ ਕੁਰਬਾਨੀ ਕੀਤੀ ਆ, ਜਿਹੜਾ ਪੰਥ ਆ, ਪਰ ਮੈਂ ਬੀਬੀ ਦੀ ਇੱਕ ਬਹੁਤ ਵੱਡੀ ਅਸੀਂ ਸਮਝਦੇ ਹਾਂ, ਕਿਉਂਕਿ ਮੈਂ ਬੀਬੀ ਨੂੰ ਮਿਲਿਆ ਸੀ, ਮੈਂ ਬੀਬੀ ਜੀ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਮੈਨੂੰ ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਪਰ ਮੈਂ ਉਹਨਾਂ ਦਾ ਗੁੱਸਾ ਨਹੀਂ ਸੀ ਕੀਤਾ। ਉਹ ਦੂਜੇ ਥਾਂ ਤੋਂ ਖੜ ਗਏ ਨੇ, ਪਰ ਅਸੀਂ ਕਿਸੇ ਦਾ ਵਿਰੋਧ ਥੋੜੀ ਕਰਦੇ ਹਾਂ। ਸੋ ਇਸ ਕਰਕੇ ਇਹ ਤਾਂ ਪੰਥ ਫੈਸਲਾ ਕਰੂਗਾ ਬਈ ਕੀ ਕਰਨਾ ਕੀ ਨਹੀਂ।
ਦਾਦੂਵਾਲ ਜੀ ਵੀ ਨਾਲ ਤੁਹਾਡੇ ਸਰਪੰਚ ਦੇ ਨਾਲ ਵਿੱਚ ਆਉਣਗੇ।
ਵਿਛੜਿਆ ਜੀ, ਮੇਰੇ ਨਾਲ ਸਾਰੇ ਨੇ, ਜੋ ਤੁਸੀਂ ਬਰਗਾੜੀ ਮੋਰਚੇ ਦੇ ਵਿੱਚ ਵੇਖੇ ਨੇ, ਮੈਂ ਸਾਰਿਆਂ ਦੇ ਨਾਲ, ਮੈਂ ਕਿਸੇ ਨਾਲ ਨਾ ਲੜਦਾ, ਨਾ ਮੈਂ ਕਿਸੇ ਦੀ ਗੱਲ ਦਾ ਗੁੱਸਾ ਕਰਦਾ। ਜੇ ਕੋਈ ਬਿਆਨ ਦਿੰਦਾ ਹੈ, ਨਹੀਂ ਆਏ ਅਸੀਂ,
ਅੱਜ ਆਈ ਨਹੀਂ, ਅੱਜ ਵੀ ਨਹੀਂ ਆਏ ਦਾਦੂ?
ਪਰ ਤੁਸੀਂ ਤਾਂ ਆ ਗਏ ਹੋ।
ਤੁਸੀਂ ਆਏ, ਸਾਰੀ ਸੰਗਤ ਆਈ ਹੈ, ਬਹੁਤ ਚੜ੍ਹਦੀ ਕਲਾ। ਬਾਕੀ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਆ। ਮੈਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ। ਤੁਸੀਂ ਇਹ ਮਹਿਸੂਸ ਨਹੀਂ ਕਰਦੇ ਕਿ 6.5 ਮਹੀਨੇ ਬਰਗਾੜੀ ਦੇ ਵਿੱਚ ਕਿਸੇ ਨੇ ਕਿਸੇ ਨੂੰ ਫਿੱਟੇ ਮੂੰਹ ਨਹੀਂ ਕਿਹਾ, ਕਿਸੇ ਨੇ ਕਿਸੇ ਨੂੰ ਚਪੇੜ ਨਹੀਂ ਮਾਰੀ। ਕਿੰਨੀ ਏਕਤਾ ਤੁਸੀਂ ਉੱਥੇ ਵੇਖੀ ਹੈ ਜਥੇਬੰਦੀਆਂ ਦੀ, ਸੰਪਰਦਾਵਾਂ ਦੀ, ਪੂਰੀ ਸੰਗਤ ਦੀ, ਪੂਰੇ ਪੰਜਾਬ ਦੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੀ ਏਕਤਾ ਉੱਥੇ ਤੁਹਾਨੂੰ ਨਜ਼ਰ ਆਈ ਆ, ਉਹ ਬਸ ਇਸੇ ਕਰਕੇ ਸੀ ਕਿ ਮੇਰਾ ਕੋਈ ਵੀ ਦੁਸ਼ਮਣ ਨਹੀਂ, ਨਾ ਮੇਰਾ ਵਿਰੋਧੀ ਹੈ, ਮੈਂ ਸਾਰਿਆਂ ਦੇ ਨਾਲ ਹਾਂ। ਜਿੰਨੇ ਜਿੰਨਾ ਕੰਮ ਕੀਤਾ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਤੁਸੀਂ ਸਮਝਦੇ ਹੋ ਬਾਕੀ?
ਗੁਰਪਿਆਰਿਓ, bhai dhian singh mand ਨੇ ਜੋ ਵੀ ਗੱਲਾਂ ਕਹੀਆਂ ਆਪਣੀ ਥਾਂ ਦੇ ਉੱਤੇ ਬਾਖੂਬ ਸੀ, ਪਰ ਜੇਕਰ ਜੋ ਗਲਤੀ ਕੀਤੀ ਗਈ ਬਰਗਾੜੀ ਮੋਰਚੇ ਵੇਲੇ ਅਗਰ ਉਹ ਨਾ ਕੀਤੀ ਜਾਂਦੀ ਤਾਂ ਸ਼ਾਇਦ ਅੱਜ ਸਿੱਖ ਕੌਮ ਬਹੁਤ ਮਜ਼ਬੂਤ ਪੈਰਾਂ ਉੱਤੇ ਖੜੀ ਹੁੰਦੀ, ਕਿਉਂਕਿ ਮੋਰਚਾ ਉਸ ਮੁਕਾਮ ਤੱਕ ਪਹੁੰਚ ਗਿਆ ਸੀ ਜਿੱਥੇ ਸਰਕਾਰਾਂ ਝੁਕਣੀਆਂ ਸ਼ੁਰੂ ਹੋ ਗਈਆਂ ਸਨ। ਪਰ ਅਜੇ ਤੱਕ ਕਦੀ bhai dhian singh mand ਨੇ ਇਸ ਗੱਲ ਦਾ ਜਵਾਬ ਕਿਸੇ ਨੂੰ ਵੀ ਨਹੀਂ ਦਿੱਤਾ ਕਿ ਆਖਿਰ ਉਹ ਕਿਹੜੀਆਂ ਗੱਲਾਂ ਸੀ, ਉਹ ਕਿਹੜੀਆਂ ਸ਼ਰਤਾਂ ਸੀ ਜਿਹੜੀਆਂ ਸਰਕਾਰ ਨੇ ਮੰਨੀਆਂ ਤੇ ਜਿਨ੍ਹਾਂ ਕਰਕੇ bhai dhian singh mand ਨੇ ਮੋਰਚਾ ਚੱਕਣ ਦਾ ਫੈਸਲਾ ਲਿਆ। ਫਿਰ ਗੱਲ ਚਾਹੇ ਜਥੇਦਾਰ ਅਜਨਾਲਾ ਦੀ ਹੋਵੇ ਜਾਂ ਜਥੇਦਾਰ ਦਾਦੂਵਾਲ ਦੀ, ਉਹਨਾਂ ਦਾ ਵੀ ਅੱਜ ਤੱਕ ਇੱਕੋ ਹੀ ਕਹਿਣਾ ਹੈ ਕਿ ਜਦੋਂ ਤੱਕ bhai dhian singh mand ਸਾਨੂੰ ਠੋਸ ਤੇ ਸਹੀ ਕਾਰਨ ਨਹੀਂ ਦੱਸਦੇ ਕਿ ਆਖਿਰ ਕਿਹਨਾਂ ਸ਼ਰਤਾਂ ਦੇ ਕਰਕੇ, ਕਿਹਨਾਂ ਕਾਰਨਾਂ ਦੇ ਕਰਕੇ ਮੋਰਚਾ ਚੱਕਿਆ, ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਇਕਜੁੱਟਤਾ ਨਹੀਂ ਕਰ ਸਕਦੇ। ਤੇ ਕਿਤੇ ਨਾ ਕਿਤੇ ਇਹੀ ਸਵਾਲ ਬਹੁਤ ਸਾਰੀ ਸਿੱਖ ਸੰਗਤ ਦੇ ਅੰਦਰ ਵੀ ਹੈ ਨੇ। ਤੁਸੀਂ ਸਭ ਕੀ ਸੋਚਦੇ ਹੋ ਕਿ ਬਰਗਾੜੀ ਇਨਸਾਫ ਮੋਰਚਾ ਕਿਉਂ ਚੱਕਿਆ ਗਿਆ, ਭਾਈ ਧਿਆਨ ਸਿੰਘ ਮੰਡ ਦੀ ਕੀ ਮਨਸ਼ਾ ਰਹੀ ਤੇ ਸਰਕਾਰਾਂ ਨੇ ਆਖਿਰ ਕੀ ਚਾਲਾਂ ਚੱਲੀਆਂ ਜਾਂ ਤਰਕੀਬਾਂ ਖੇਡੀਆਂ ਹੋਣਗੀਆਂ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।